ਹਾਂਜੀ ਬਾਈ ਜੀ, ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ ਦੱਸਦੇ ਆ ਸਬਜ਼ੀਆਂ ਦੇ ਰੇਟ। ਤੇ ਪੰਦਰਾਂ ਤਰੀਕ ਆ ਜੀ। ਨਿੰਬੂ ਦਾ ਰੇਟ ਦੱਸਦੇ ਆ ਜੀ। ਨਿੰਬੂ ਵਿਕਿਆ ਤੀਹ ਤੋਂ ਚਾਲੀ ਰੁਪਏ ਕਿਲੋ। ਨਿੰਬੂ ਤੀਹ ਤੋਂ ਚਾਲੀ ਰੁਪਏ, ਤੀਹ ਪੈਂਤੀ ਕਿਲੋ ਦਾ ਗੱਟਾ ਮਿਲੂਗਾ ਜੀ। ਤੇ ਭੁੜਥਾ ਵਿਕਿਆ ਜੀ, ਵੱਡਾ ਬੈਂਗਣ ਵਿਕਿਆ ਜੀ ਚਾਲੀ ਤੋਂ ਪੰਤਾਲੀ ਰੁਪਏ। ਇਹ ਚਾਲੀ ਤੋਂ ਪੰਤਾਲੀ ਰੁਪਏ ਤੱਕ ਗਿਆ ਜੀ। ਪੰਦਰਾਂ ਤੋਂ ਵੀਹ ਕਿਲੋ ਦਾ ਲਿਫਾਫਾ ਮਿਲੂਗਾ, ਪੰਦਰਾਂ ਤੋਂ ਵੀਹ ਕਿਲੋ ਦਾ ਲਿਫਾਫਾ। ਤੇ ਗਾਂਹ ਆ ਗਈ ਜੀ ਬੈਂਗਣੀ। ਬੈਂਗਣੀ ਵਿਕੀ ਹੈ ਜੀ ਤੀਹ ਤੋਂ ਪੈਂਤੀ ਰੁਪਏ ਤੋਂ ਲੈ ਕੇ ਪੰਜਾਹ ਰੁਪਏ ਤੱਕ ਬੈਂਗਣੀ ਵਿਕੀ ਹੈ ਜੀ। ਪੰਦਰਾਂ ਕੁ ਕਿਲੋ ਦਾ ਲਿਫਾਫਾ ਮਿਲਦਾ ਜੀ, ਲਿਫਾਫਿਆਂ ਦੇ ਰੇਟ ਹੁੰਦੇ ਆ। ਤੇ ਗਾਂਹ ਜੀ ਭਿੰਡੀ ਦਾ ਰੇਟ। ਭਿੰਡੀ ਵਿਕੀ ਹੈ ਜੀ ਪੰਤਾਲੀ ਤੋਂ ਪੰਜਾਹ ਰੁਪਏ, ਤੇ ਜਿਹੜੀ ਵੱਡੀ ਭਿੰਡੀ ਆ ਉਹ ਤੀਹ ਕੁ ਰੁਪਏ ਤੱਕ ਰਹੀ ਹੈ ਜੀ। ਨਿੱਕੀ ਭਿੰਡੀ ਪੰਤਾਲੀ ਤੋਂ ਪੰਜਾਹ ਰੁਪਏ ਤੱਕ ਵਿਕੀ ਹੈ ਜੀ। ਜਿਹੜਾ ਕੱਦੂ ਵਿਕਿਆ ਜੀ ਪੰਤਾਲੀ ਪੰਜਾਹ ਰੁਪਏ ਵਿਕਿਆ ਜੀ ਨਿੱਕਾ ਕੱਦੂ, ਤੇ ਵੱਡਾ ਕੱਦੂ ਰਿਹਾ ਜੀ ਵੀਹ ਪੱਚੀ ਰੁਪਏ। ਵੱਡਾ ਕੱਦੂ ਵੀਹ ਪੱਚੀ ਰੁਪਏ, ਨਿੱਕਾ ਕੱਦੂ ਪੰਤਾਲੀ ਪੰਜਾਹ ਰੁਪਏ ਵਿਕਿਆ ਜੀ। ਤੇ ਗਾਂਹ ਆ ਗਈ ਜੀ ਅਰਬੀ। ਅਰਬੀ ਵਿਕੀ ਹੈ ਜੀ ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ। ਅਰਬੀ ਦਾ ਰੇਟ ਪੱਚੀ ਤੋਂ ਲੈ ਕੇ ਅਠਾਈ ਰੁਪਏ ਤੱਕ, ਲਿਫਾਫਿਆਂ ਦਾ ਰੇਟ ਆ ਪੱਚੀ ਤੋਂ ਅਠਾਈ ਰੁਪਏ। ਤੇ ਖੀਰਾ ਵਿਕਿਆ ਜੀ, ਹਾਈਬ੍ਰਿਡ ਖੀਰਾ ਵਿਕਿਆ ਜੀ ਵੀਹ ਤੋਂ ਪੱਚੀ ਰੁਪਏ, ਚਾਈਨੀਜ਼ ਖੀਰਾ ਵਿਕਿਆ ਜੀ ਪੰਤਾਲੀ ਤੋਂ ਪੰਜਾਹ ਰੁਪਏ। ਗੋਭੀ ਵਿਕੀ ਹੈ ਜੀ ਸੱਤਰ ਰੁਪਏ, ਗੋਭੀ ਦਾ ਰੇਟ ਸੱਤਰ ਰੁਪਏ ਵਿਕੀ ਹੈ ਜੀ, ਜੰਮੂ ਵਾਲੀ ਗੋਭੀ ਹੈ ਇਹ, ਸੱਤਰ ਰੁਪਏ ਕਿਲੋ। ਤੇ ਪੇਠਾ ਵਿਕਿਆ ਜੀ ਅੱਠ ਰੁਪਏ ਲਾਲ ਪੇਠਾ ਤੇ ਬਾਰਾਂ ਰੁਪਏ ਹਰਾ ਪੇਠਾ ਜੀ। ਪੇਠੇ ਦਾ ਰੇਟ ਅੱਠ ਤੋਂ ਬਾਰਾਂ ਰੁਪਏ ਰਿਹਾ ਜੀ। ਟਮਾਟਰ ਰਿਹਾ ਜੀ ਪੈਂਤੀ ਰੁਪਏ, ਤੀਹ ਪੈਂਤੀ ਚਾਲੀ ਰੁਪਏ ਟਮਾਟਰ ਦਾ ਰੇਟ, ਤੀਹ ਪੈਂਤੀ ਚਾਲੀ ਰੁਪਏ ਜੀ। ਤੇ ਚੂਚੂ ਦਾ ਰੇਟ ਰਿਹਾ ਜੀ, ਚੂਚੂ ਵਿਕਿਆ ਜੀ ਚਾਲੀ ਤੋਂ ਪੰਤਾਲੀ ਰੁਪਏ, ਚਾਲੀ ਤੋਂ ਪੰਤਾਲੀ ਰੁਪਏ, ਪੰਜਾਹ ਰੁਪਏ ਤੱਕ ਵੀ ਚੂਚੂ ਵਿਕਿਆ ਜੀ। ਮਟਰ ਵਿਕਿਆ ਜੀ ਇੱਕ ਸੌ ਵੀਹ ਰੁਪਏ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ। ਹਰਾ ਮਟਰ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਰੁਪਏ ਤੱਕ ਵਿਕਿਆ ਜੀ। ਗਾਂਹ ਆ ਗਿਆ ਜੀ ਕਰੇਲਾ। ਕਰੇਲਾ ਵਿਕਿਆ ਜੀ ਪੈਂਤੀ ਚਾਲੀ ਪੰਤਾਲੀ ਰੁਪਏ, ਤਿੰਨ ਤਰ੍ਹਾਂ 'ਚ ਕਰੇਲਾ ਵਿਕਿਆ ਜੀ। ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ, ਸ਼ੇਅਰ ਜ਼ਰੂਰ ਕਰ ਦਿਆ।